ਢਾਈ ਕੁ ਲੱਖ ਦਾ ਗੋਲਡ ਸੀਗਾ, ਚਾਲੀ ਕੁ ਹਜ਼ਾਰ ਦੀ ਚਾਂਦੀ ਸੀਗੀ ਵਿੱਚ, ਪੱਚੀ ਤੀਹ ਹਜ਼ਾਰ ਕੈਸ਼ ਸੀਗਾ ਔਰ ਗੱਡੀ ਦੀ ਚਾਬੀ ਨਹੀਂ ਹੈ।
ਹੂੰ ਹੂੰ
ਆਹ ਦੇਖੋ, ਇਹ ਦੇਖੋ, ਇਹਨੂੰ ਥੋੜਾ ਸਲੋ ਮੋਸ਼ਨ 'ਚ ਨਾ ਬਾਅਦ ਚ ਦੇਖਾਂਗੇ।
ਕੁਝ ਪਕੜਿਆ ਵੀ ਹੈ ਨਾ ਹੱਥ 'ਚ।
ਕਟਰ ਹੈ।
ਇੱਕ ਵਾਰ ਫਿਰ।
ਉੱਪਰ ਵੀ ਚੜਿਆ ਇਹਦੇ।
ਨੰਗਲ ਵਿੱਚ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਮਾਮਲਾ ਸਾਹਮਣੇ ਆਇਆ ਹੈ ਨੰਗਲ ਚ ਪੈਂਦੇ ਇੰਦਰਾ ਨਗਰ ਤੋਂ, ਜਿੱਥੇ ਚੋਰ ਵੱਲੋਂ ਇੱਕ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਘਰ ਦੀ ਮਾਲਕਿਨ ਨੀਰੂ ਢੱਲ ਨੇ ਦੱਸਿਆ ਕਿ ਉਹਨਾਂ ਦੇ ਘਰ ਵਿੱਚ ਵਿਆਹ ਹੋਣ ਦੇ ਚਲਦਿਆਂ ਉਹ ਵਿਆਹ ਸਮਾਗਮ ਵਿੱਚ ਸ਼ਾਮਿਲ ਹੋਣ ਆਪਣੇ ਭਰਾ ਦੇ ਘਰ ਗਏ ਸੀ ਤੇ ਪਿੱਛੋਂ ਚੋਰ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਉਨ੍ਹਾਂ ਦੱਸਿਆ ਕਿ ਘਰ ਵਿੱਚ ਪਏ ਲੱਖਾਂ ਦੇ ਸੋਨੇ ਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਵੀਹ ਤੋਂ ਤੀਹ ਹਜ਼ਾਰ ਰੁਪਏ ਦੀ ਨਗਦੀ ਤੇ ਚੋਰ ਵੱਲੋਂ ਹੱਥ ਸਾਫ਼ ਕਰ ਦਿੱਤਾ ਗਿਆ। ਸੀਸੀਟੀਵੀ ਤਸਵੀਰਾਂ ਵਿੱਚ ਗਲੀ ਵਿੱਚ ਘੁੰਮਦਾ ਚੋਰ ਸਾਫ਼ ਦੇਖਿਆ ਜਾ ਸਕਦਾ ਹੈ, ਜਿਸ ਨੇ ਹੱਥ ਵਿੱਚ ਕੋਈ ਕਟਰਨੁਮਾ ਉਜਾਰ ਵੀ ਪਕੜਿਆ ਹੋਇਆ ਹੈ। ਪੀੜਿਤ ਪਰਿਵਾਰ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ। ਥਾਣਾ ਮੁਖੀ ਰਾਹੁਲ ਸ਼ਰਮਾ ਨੇ ਮੌਕੇ ਤੇ ਪਹੁੰਚ ਤੱਥਾਂ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਮਰਾ ਦੀ ਰਿਪੋਰਟ।
ਤੇ ਮੇਰੇ ਬ੍ਰਦਰ ਦੀ ਮੈਰਿਜ ਸੀਗੀ, ਅਸੀਂ ਗਏ ਵੇ ਥੇ ਉੱਧਰ।
ਹੂੰ
ਕੱਲ੍ਹ ਇੱਥੇ ਹੀ ਸੀਗੇ, ਕੱਲ੍ਹ ਰਾਤ ਨੂੰ ਹੋਈ ਹੈ ਇਹ।
ਹੂੰ
ਢਾਈ ਕੁ ਲੱਖ ਦਾ ਗੋਲਡ ਸੀਗਾ, ਚਾਲੀ ਕੁ ਹਜ਼ਾਰ ਦੀ ਚਾਂਦੀ ਸੀਗੀ ਵਿੱਚ, ਪੱਚੀ ਤੀਹ ਹਜ਼ਾਰ ਕੈਸ਼ ਸੀਗਾ ਔਰ ਗੱਡੀ ਦੀ ਚਾਬੀ ਨਹੀਂ ਹੈ।
ਹੂੰ ਹੂੰ ਗੱਡੀ ਚਾਬੀ ਵੀ ਨਾਲ ਲੈ ਗਏ?
ਹਾਂਜੀ।
ਤੇ ਜਿਸ ਵੇਲੇ ਚੋਰੀ ਹੋਈ ਤੁਸੀਂ ਘਰ ਨਹੀਂ ਸੀਗੇ?
ਨਹੀਂ, ਅਸੀਂ ਨਹੀਂ ਸੀਗੇ ਘਰ।
ਤੁਸੀਂ ਕਿੱਥੇ ਸੀ ਇਸ ਵੇਲੇ?
ਬ੍ਰਦਰ ਦੇ ਘਰ ਹੀ ਮੈਰਿਜ ਸੀਗੀ ਨਾ, ਉੱਧਰ ਗਏ ਵੇ ਤੇ।
ਹੂੰ ਉੱਧਰ ਹੀ ਗਏ ਸੀਗੇ।
ਹਾਂਜੀ।
ਤੇ ਤੁਹਾਡੇ ਹਸਬੈਂਡ ਹੈ ਨਹੀਂ ਇੱਥੇ?
ਹਸਬੈਂਡ ਨਹੀਂ ਹੈ, ਉਹ ਕੁੰਭ ਗਏ ਹੋਏ ਹੈ।
ਤੇ ਰਿਪੋਰਟ ਕਰਾਤੀ ਪੁਲਿਸ ਨੂੰ?
ਹਾਂਜੀ ਹਾਂਜੀ ਕਰਾ।
ਪੁਲਿਸ ਆਈ ਸੀ?
ਹਾਂਜੀ, ਇੱਥੇ ਹੀ ਹੈ ਪੁਲਿਸ।
ਹੂੰ
ਜੇਵਰ ਜੂਵਰ ਲੈ ਗਏ ਨੇ, ਬੇ ਜਵਾਈ ਮੇਰੇ ਦੀ ਅੰਗੂਠੀ ਪਈ ਹੋਈਆਂ ਸਨ, ਕੈਸ਼ ਹੈਗੀ ਸੀ ਪਈ ਹੋਈ, ਸੋ ਚਾਂਦੀ ਪਈ ਹੋਈ ਸੀ, ਉਹ ਕੈਸ਼ ਵਗੈਰਾ ਸਭ ਕੁਛ ਲੈ ਗਏ ਨੇ।
ਹਾਂ ਹੂੰ ਹੂੰ ਕਿੰਨਾ ਕੁ ਕੈਸ਼ ਸੀਗਾ?
ਕੈਸ਼ ਹੈਗਾ ਸੀ ਪੱਚੀ ਤੀਹ ਲੱਖ।
ਹਾਂ।
ਆ ਚੋਰੀ ਹੋਈ ਹੈ ਜੀ, ਆਪਾਂ ਵੈਰੀਫਾਈ ਕਰ ਰਹੇ ਕੀ ਕੀ ਸਮਾਨ, ਕਹਿੰਦੇ ਮੁੰਦਰੀਆਂ ਦੇ ਕੁਛ ਕੈਸ਼ ਜਿਹੜਾ ਉਹ ਚੋਰੀ ਹੋਇਆ।
ਹੂੰ ਹੂੰ
ਆਪਾਂ ਹੁਣ ਸੋਰਸਸ ਲਾਏ ਆ, ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਜਿਹੜਾ ਬੰਦੇ ਨੂੰ ਪਛਾਣ ਕਰਕੇ ਬਾਈ ਨੇਮ ਐਫ ਆਈ ਆਰ ਦਿੱਤੀ ਜਾਊਗੀ ਜੀ।
ਹੂੰ ਤੇ ਸਰ ਪਹਿਚਾਣ ਚਾਹੁੰਦਾ ਬੰਦਾ?
ਅਗਰ ਪਛਾਣ ਹਾਲੇ ਆਪਾਂ ਸੋਰਸਸ ਲਾਏ ਨੇ ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਆਊਗੀ ਉਸ ਆਧਾਰ 'ਤੇ ਕਾਰਵਾਈ।
ਹਾਂ।